ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ japji ਸਾਹਿਬ ਦੀ 21ਵੀਂ ਪੌੜੀ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨ ਹੋਏ। ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਆਓ ਇਹਨਾਂ ਤੁਕਾਂ ਦੇ ਅਰਥ vichar ਕਰੀਏ। ਜਿਸ ਮਨੁੱਖ ਦਾ ਅੰਤਰ ਸੁਣਨਾ ਹੋ ਜਾਂਦਾ ਹੈ, ਜਿਸ ਮਨੁੱਖ ਦਾ ਅੰਤਰ ਮੰਨਣ ਹੋ ਜਾਂਦਾ ਹੈ, ਕਿਉਂਕਿ ਇਹਨਾਂ ਤੁਕਾਂ ਤੋਂ ਪਹਿਲਾਂ gurbani ਦੀਆਂ ਤੁਕਾਂ ਹਨ, ਇਸ ਸ਼ਬਦ ਦੀਆਂ ਤੁਕਾਂ ਹਨ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸੋ ਜਿਸ ਮਨੁੱਖ ਦਾ ਅੰਤਰ ਮੰਨਣ ਹੋ ਜਾਂਦਾ ਹੈ, ਅੰਤਰ ਸੁਣਨਾ ਹੋ ਜਾਂਦਾ ਹੈ, ਜਿਸ ਮਨੁੱਖ ਨੂੰ ਆਪਣੇ ਅੰਦਰ ਇਸ਼ਨਾਨ ਕਰਨਾ ਆ ਜਾਂਦਾ ਹੈ, ਜਿਸ ਮਨੁੱਖ ਨੂੰ ਆਪਣੇ ਆਪ ਦੀ ਸ਼ੁੱਧਤਾ ਦਾ ਪਤਾ ਲੱਗ ਜਾਂਦਾ ਹੈ, ਫਿਰ ਉਸ ਮਨੁੱਖ ਨੂੰ ਇਹ ਵੀ ਸਮਝ ਪੈ ਜਾਂਦੀ ਹੈ ਕਿ ਮੇਰੇ ਵਿੱਚ ਜਾਂ ਸਭ ਵਿੱਚ ਜੋ ਤਾਣ ਹੈ, ਮੇਰੇ ਵਿੱਚ ਜਾਂ ਸਭ ਵਿੱਚ ਜੋ ਗੁਣ ਹਨ, ਉਹ ਕਿੱਥੋਂ ਆਉਂਦੇ ਹਨ? ਆਖਿਰ ਮਨੁੱਖ ਵਿੱਚ ਜੋ ਤਾਣ ਹੈ, ਜੋ ਸ਼ਕਤੀ ਹੈ, ਉਹ ਕਿਸ ਦੀ ਹੈ? ਜਦੋਂ ਪਰਮਾਤਮਾ ਦਾ ਨਿਯਮ ਕਿਸੇ ਮਨੁੱਖ ਦਾ ਤਾਣ ਖੋਹ ਲੈਂਦਾ ਹੈ, ਕੋਈ ਹੱਟਾ ਕੱਟਾ ਪਹਿਲਵਾਨ ਵੀ ਕਿਸੇ ਤਰ੍ਹਾਂ ਬਿਮਾਰੀ ਨਾਲ, ਬਿਮਾਰੀ ਦੀ ਗ੍ਰਿਫਤ ਵਿੱਚ ਆ ਜਾਂਦਾ ਹੈ, ਉਸ ਵਿੱਚੋਂ ਤਾਕਤ ਖਿੱਚ ਲਈ ਜਾਂਦੀ ਹੈ। ਫਿਰ ਸਮਝ ਲੱਗਦੀ ਹੈ ਕਿ ਤਾਣ ਮੇਰੇ ਵੱਸ ਵਿੱਚ ਨਹੀਂ। ਬੇਸ਼ੱਕ ਮੈਨੂੰ ਲੱਗਦਾ ਹੈ ਕਿ ਬਹੁਤ ਕੁਝ ਮੇਰੇ ਵੱਸ ਵਿੱਚ ਹੈ, ਪਰ ਇਹ ਸਭ ਕੁਝ ਹੁੰਦੇ ਹੋਏ ਵੀ ਮੇਰੇ ਵੱਸ ਵਿੱਚ ਕੁਝ ਨਹੀਂ। ਇਸੇ ਤਰ੍ਹਾਂ ਮਨੁੱਖਾਂ ਵਿੱਚ ਗੁਣ ਹਨ ਅਤੇ ਔਗਣ ਹਨ। ਜੇਕਰ ਕਿਸੇ ਵੀ ਮਨੁੱਖ ਨੂੰ ਪੁੱਛੀਏ ਤਾਂ ਕੋਈ ਵੀ ਮਨੁੱਖ ਔਗਣ ਨਹੀਂ ਚਾਹੇਗਾ, ਕੋਈ ਵੀ ਮਨੁੱਖ ਸਮਾਜ ਵਿੱਚ ਬੁਰਾ ਅਖਵਾਉਣਾ ਨਹੀਂ ਚਾਹੇਗਾ। ਹਰ ਕੋਈ ਮਨੁੱਖ ਗੁਣਵਾਨ ਹੋਣ ਦੀ ਇੱਛਾ ਹੀ ਰੱਖਦਾ ਹੈ। ਹਰ ਕੋਈ ਮਨੁੱਖ ਆਪਣੀ ਸੋਭਾ ਹੀ ਚਾਹੁੰਦਾ ਹੈ। ਫਿਰ ਵੀ ਸਮਾਜ ਵਿੱਚ ਅੱਛੇ ਲੋਕ ਹਨ ਅਤੇ ਬੁਰੇ ਲੋਕ ਵੀ ਹਨ। ਫਿਰ ਕਿਸੇ ਵਿੱਚ ਕੋਈ ਗੁਣ ਹੈ ਅਤੇ ਕਿਸੇ ਵਿੱਚ ਕੋਈ ਕਲਾ ਹੈ।
ਕੋਈ ਕਿਸੇ ਨੂੰ ਜ਼ਬਰਦਸਤੀ ਗੁਣਵਾਨ ਨਹੀਂ ਬਣਾ ਸਕਦਾ। ਕੋਈ ਕਿਸੇ ਨੂੰ ਜ਼ਬਰਦਸਤੀ ਔਗਣ ਨਹੀਂ ਸਿਖਾ ਸਕਦਾ, ਬੁਰਾਈ ਨਹੀਂ ਸਿਖਾ ਸਕਦਾ। ਸਭ ਗੁਣ ਅਤੇ ਔਗਣ ਕਿਸੇ ਅਦਿੱਖ ਸ਼ਕਤੀ ਵਿੱਚੋਂ ਪ੍ਰਗਟ ਹੁੰਦੇ ਹਨ। ਇਸ ਨੂੰ ਭਾਗ ਆਖ ਲਵੋ ਜਾਂ ਫਿਰ ਪੂਰਬਲੇ ਕਰਮਾਂ ਦਾ ਫਲ ਕਹਿ ਲਵੋ, ਪਰ ਦੁਨੀਆ ਵਿੱਚ ਸਭ ਤੋਂ ਵੱਡਾ ਗੁਣ ਹੈ ਜਿਸ ਮਨੁੱਖ ਨੂੰ ਧਰਮ ਦੇ ਸੂਤਰ ਵਿੱਚ ਬੱਝ ਕੇ ਜਿਉਣਾ ਆ ਜਾਂਦਾ ਹੈ। ਦੁਨੀਆ ਵਿੱਚ ਸਭ ਤੋਂ ਵੱਡਾ ਗੁਣ ਇਹ ਹੈ ਜਿਸ ਨੂੰ ਦਇਆ ਅਤੇ ਸਤ ਸੰਤੋਖ ਦੇ ਸੂਤਰ ਵਿੱਚ ਬੱਝ ਕੇ ਜਿਉਣਾ ਆ ਜਾਂਦਾ ਹੈ। ਉਸ ਮਨੁੱਖ ਨੂੰ ਜੀਵਨ ਦੀ ਸਿਖਰਲੀ ਕਲਾ, ਜੀਵਨ ਦਾ ਸਿਖਰਲਾ ਗੁਣ ਮਿਲ ਜਾਂਦਾ ਹੈ। ਉਹ ਮਨੁੱਖ ਬੁੱਧੀਮਾਨ ਤੋਂ ਉੱਪਰ ਬੁੱਧ ਹੈ, ਬੁੱਧੀਮਾਨ ਤੋਂ ਉੱਪਰ ਵਿਵੇਕਸ਼ੀਲ ਹੈ, ਵਿਵੇਕੀ ਹੈ। ਵਿਣ ਗੁਣ ਕੀਤੇ ਭਗਤ ਨਾ ਹੋਏ। ਜਿਸ ਮਨੁੱਖ ਦੇ ਅੰਦਰ ਜੀਵਨ ਦੀ ਸਿਖਰ ਦੇ ਇਹ ਗੁਣ ਆ ਜਾਂਦੇ ਹਨ, ਉਹ ਮਨੁੱਖ ਭਗਤੀ ਭਾਵ ਵਾਲਾ ਹੋ ਜਾਂਦਾ ਹੈ, ਪਰਮਾਤਮਾ ਦੇ ਗੁਣਾਂ ਵਾਲਾ ਹੋ ਜਾਂਦਾ ਹੈ। ਸਿਖਰ ਦੇ ਇਹਨਾਂ ਗੁਣਾਂ ਵਿੱਚ, ਇਹਨਾਂ ਰੱਬੀ ਗੁਣਾਂ ਵਿੱਚ ਨਿਤ ਨਿਤ, ਪਲ ਪਲ ਰੰਗਦੇ ਜਾਣਾ, ਗੂੜ੍ਹੇ ਹੁੰਦੇ ਜਾਣਾ ਭਗਤੀ ਹੈ। ਜਿਹੜਾ ਮਨੁੱਖ ਰੱਬੀ ਗੁਣਾਂ ਵਾਲਾ ਹੋ ਜਾਂਦਾ ਹੈ, ਜਿਹੜਾ ਮਨੁੱਖ ਜੀਵਨ ਦੇ ਸਿਖਰ ਦੀ ਕਲਾ ਨਾਲ ਭਰ ਜਾਂਦਾ ਹੈ, ਉਹ ਮਨੁੱਖ ਭਗਤ ਹੈ। ਜਿਹੜਾ ਮਨੁੱਖ ਰੱਬੀ ਗੁਣਾਂ ਨਾਲ ਭਰਪੂਰ ਹੈ, ਰੱਬੀ ਗੁਣਾਂ ਨਾਲ ਪੂਰਨ ਹੈ, ਉਹ ਮਨੁੱਖ ਭਗਤ ਹੈ। ਪਰ ਅੱਜ ਕੱਲ੍ਹ ਸਾਡੇ ਦੇਸ਼ ਦੇ ਲੋਕ ਭਗਤ ਅਤੇ ਭਗਤੀ ਸ਼ਬਦ ਦੇ ਗਲ ਵਿੱਚ ਰਾਜਨੀਤੀ ਦਾ ਰੱਸਾ ਪਾ ਕੇ ਭਗਤੀ ਸ਼ਬਦ ਨੂੰ ਘੜੀਸ ਰਹੇ ਹਨ। ਭਗਤੀ ਸ਼ਬਦ ਦੇ ਅਰਥ ਜਾਂ ਭਗਤੀ ਸ਼ਬਦ ਨੂੰ ਸਮਝ ਨਹੀਂ ਰਹੇ। ਵਿਣ ਗੁਣ ਕੀਤੇ ਭਗਤ ਨਾ ਹੋਏ। ਰੱਬੀ ਗੁਣਾਂ ਨਾਲ ਪੂਰਨ ਹੋ ਜਾਣਾ, ਰੱਬੀ ਗੁਣਾਂ ਵਿੱਚ ਪੂਰਨ ਮਨੁੱਖ ਨੂੰ ਹੀ ਭਗਤ ਆਖਿਆ ਜਾਂਦਾ ਹੈ। ਜਿਹੜਾ ਮਨੁੱਖ ਰੱਬੀ ਗੁਣਾਂ ਨਾਲ ਪੂਰਨ ਨਹੀਂ, ਉਹ ਭਗਤ ਅਖਵਾਣ ਦੇ ਲਾਇਕ ਨਹੀਂ। ਸਵਸਤ ਆਥ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਓ।
ਜਿਹੜਾ ਮਨੁੱਖ ਰੱਬੀ ਗੁਣਾਂ ਵਾਲਾ ਹੈ, ਉਸ ਨੂੰ ਨਮਸਕਾਰ ਹੈ। ਨਮਸਕਾਰ ਹੈ ਉਸ ਨੂੰ ਜਿਸ ਦਾ ਆਚਾਰ ਵਿਹਾਰ ਬ੍ਰਹਮ ਵਰਗਾ ਹੈ, ਜੋ ਮਾਇਆ ਵਿੱਚ ਵੀ ਤੰਦਰੁਸਤ ਹੈ, ਨਿਰਲੇਪ ਹੈ। ਜੋ ਮਨੁੱਖ ਜੀਵਨ ਨੂੰ ਪੂਰਾ ਜਿਉਂਦਾ ਹੈ, ਪ੍ਰਕਿਰਤੀ ਦੇ ਦਿੱਤੇ ਸਭ ਰਸਾਂ ਨੂੰ ਮਾਣਦਾ ਹੈ, ਸਭ ਰਸਾਂ ਨੂੰ ਭੋਗਦਾ ਹੈ, ਪਰ ਕੁਦਰਤ ਦੇ ਦਿੱਤੇ ਰਸਾਂ ਵਿੱਚ ਲੇਸ ਨਹੀਂ ਬਣਦਾ, ਕੁਦਰਤ ਦੇ ਦਿੱਤੇ ਰਸਾਂ ਵਿੱਚ ਬੱਝਦਾ ਨਹੀਂ, ਉਸ ਨੂੰ ਨਮਸਕਾਰ ਹੈ। ਜੋ ਕੁਦਰਤ ਦੇ ਦਿੱਤੇ ਰਸਾਂ ਵਿੱਚ ਰਹਿੰਦਾ ਹੋਇਆ ਨਿਰਲੇਪ ਹੈ, ਜੋ ਬ੍ਰਹਮ ਦੇ ਗੁਣਾਂ ਵਾਲਾ ਹੈ। ਨਮਸਕਾਰ ਹੈ ਉਸ ਨੂੰ ਜੋ ਸੱਤ ਵਿੱਚ, ਸੱਚ ਵਿੱਚ, ਜੋ ਸੱਚ ਹੋਇਆ ਹੋਇਆ ਸੋਭਾ ਪਾ ਰਿਹਾ ਹੈ, ਜੋ ਸੱਚ ਵਿੱਚ ਬੈਠਾ ਸੋਭਾ ਪਾ ਰਿਹਾ ਹੈ। ਜਿਸ ਮਨੁੱਖ ਦੇ ਮਨ ਵਿੱਚ ਹੋਰ ਹੋਰ ਸੱਚ ਵਿੱਚ ਨਿਖਰਦੇ ਜਾਣ ਦਾ ਚਾਅ ਹੈ, ਜਿਸ ਮਨੁੱਖ ਦੇ ਮਨ ਵਿੱਚ ਚਾਅ ਹੀ ਚਾਅ ਹੈ, ਕੋਈ ਦੁੱਖ ਨਹੀਂ, ਕੋਈ ਸ਼ਿਕਾਇਤ ਨਹੀਂ। ਬ੍ਰਹਮ ਵਰਗੇ ਇਹ ਗੁਣ ਉਸ ਮਨੁੱਖ ਵਿੱਚ ਪੈਦਾ ਹੁੰਦੇ ਹਨ ਜਿਸ ਮਨੁੱਖ ਨੂੰ ਆਪਣੇ ਅੰਤਰ ਇਸ਼ਨਾਨ ਕਰਨਾ ਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।